2024 ਦੀਆਂ ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਨੇ ਪੂਰੇ ਦੇਸ਼ ਵਿੱਚ ਚੰਗੀ ਕਾਰਜਕਾਰੀ ਦਿਖਾਈ ਆ। ਤਾਂ ਗੱਲ ਪੰਜਾਬ ਦੀ ਕਰ ਲਈਏ ਤੇ ਪੰਜਾਬ 'ਚ ਵੀ ਜਿੱਥੇ ਸਰਕਾਰ ਕਹਿੰਦੀ ਸੀ 13-0 ਦੇ ਨਾਲ ਅਸੀਂ ਜਿੱਤਾਂਗੇ, ਉੱਥੋਂ ਵੀ ਕਾਂਗਰਸ ਪਾਰਟੀ ਨੇ 7 ਸੀਟਾਂ ਜਿੱਤ ਕੇ ਇੱਕ ਇਤਿਹਾਸ ਰਚ ਦਿੱਤਾ ਹੈ ਤੇ 2027 ਦਾ ਜਿਹੜਾ ਨੀਂਹ ਪੱਥਰ ਰੱਖ ਦਿੱਤਾ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ। ਤਾਂ ਸਾਡੇ ਨਾਲ ਇੱਥੋਂ ਕਾਂਗਰਸ ਪਾਰਟੀ ਦੇ ਤਰਨਤਾਰਨ ਜ਼ਿਲ੍ਹੇ ਤੋਂ ਮੀਤ ਪ੍ਰਧਾਨ ਤੇ ਸੈਲਰ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਤਨੇਜਾ ਸਾਡੇ ਨਾਲ ਮੌਜੂਦ ਹੈ। ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਸਰਕਾਰ ਨੇ ਬਿਜਲੀ ਵੀ ਵਧਾ ਦਿੱਤੀ ਆ, ਤਾਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਹੋਏ ਤੇ ਕਿਤੇ ਨਾ ਕਿਤੇ ਹਾਰਨ ਦਾ ਕਾਰਨ ਇਹ ਵੀ ਰਿਹਾ। ਆਓ ਗੱਲਬਾਤ ਕਰਕੇ ਜਾਣਦੇ ਹਾਂ ਸਾਰਾ। ਸਭ ਤੋਂ ਪਹਿਲਾਂ 80 Pro News ਤੇ ਜੀ ਆਇਆਂ ਨੂੰ ਆਖਦੇ ਤੁਹਾਡੇ।
ਸਤਿ ਸ਼੍ਰੀ ਅਕਾਲ ਜੀ, welcome.
Sir, ਕਿਵੇਂ ਦੀ ਕਾਰਜਕਾਰੀ ਦੇਖਦੇ ਹੋ ਕਾਂਗਰਸ ਪਾਰਟੀ ਦੀ ਪੂਰੇ ਦੇਸ਼ ਵਿੱਚ ਤੇ ਪੂਰੇ ਪੰਜਾਬ ਵਿੱਚ?
ਸਰ, ਬਹੁਤ ਵਧੀਆ, ਬਹੁਤ ਮਿਹਨਤ ਕੀਤੀ ਸਾਡੇ ਰਾਹੁਲ ਗਾਂਧੀ ਜੀ ਨੇ ਔਰ ਉਹਨਾਂ ਦੀ ਮਿਹਨਤ ਆ, ਕਾਂਗਰਸ ਪਾਰਟੀ ਦੇ ਹਰ ਵਰਕਰ ਦੀ ਮਿਹਨਤ ਆ, ਇੰਡੀਆ ਲੈਵਲ 'ਤੇ ਔਰ ਪੰਜਾਬ ਵਿੱਚ ਜਿਹੜੀਆਂ 7 ਸੀਟਾਂ ਜਿੱਤੀਆਂ, ਇਹਦੀ ਸਾਰਿਆਂ ਨੂੰ ਮੈਂ ਤੁਹਾਨੂੰ ਵਧਾਈ ਦਿੰਦਾ ਔਰ ਆਪਣੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਜਿਨ੍ਹਾਂ ਦੀ ਮਿਹਨਤ ਇਹ ਰੰਗ ਲਿਆਈ ਹੈ, ਉਹ ਸਾਰੇ ਵਧਾਈ ਦੇ ਪਾਤਰ ਹੈ ਜੀ।
ਤਨੇਜਾ ਸਾਹਿਬ, ਖਡੂਰ ਸਾਹਿਬ ਸੀਟ ਨੂੰ ਕਿਵੇਂ ਵੇਖਦੇ ਹੋ? ਬੇਸ਼ੱਕ ਸੀਟ ਇਹ ਕਾਂਗਰਸ ਹਾਰ ਗਈ ਆ, ਪਰ ਕਾਰਜਕਾਰੀ ਬਹੁਤ ਵਧੀਆ ਰਹੀ।
ਵੇਖੋ, ਸਪੈਸ਼ਲੀ ਖਡੂਰ ਸਾਹਿਬ ਦੀ ਜਿਹੜੀ ਸੀਟ ਆ, ਜਿਹੜੀ ਇਹਦੇ 'ਚ ਕਾਂਗਰਸ ਪਾਰਟੀ ਹਾਰੀ ਨਹੀਂ ਹੈ, ਬਿਲ ਇੱਕ ਮਾਹੌਲ ਸੀ, ਇੱਕ ਹਵਾ ਸੀ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸੀ ਔਰ ਲੋਕ ਉਹਨਾਂ ਦੇ ਨਾਲ ਸੀ, ਜਿਸ ਕਰਕੇ ਇਹ ਜਿਹੜੀ ਆ ਇਹ ਉਹਨਾਂ ਨੇ ਸੀਟ ਜਿੱਤੀ ਆ। ਔਰ ਜੀਰਾ ਸਾਹਿਬ ਸਾਡੇ ਜਿਹੜੇ ਆ ਦੂਜੇ ਨੰਬਰ 'ਤੇ ਕਾਂਗਰਸ ਪਾਰਟੀ ਰਹੀ ਆ, ਉਹਨੇ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਆ। ਅਗਰ ਭਾਈ ਅੰਮ੍ਰਿਤਪਾਲ ਸਿੰਘ ਜੀ ਇੱਥੇ ਸੀਟ 'ਤੇ ਨਾ ਖੜ੍ਹੇ ਹੁੰਦੇ ਤੇ ਕਾਂਗਰਸ ਪਾਰਟੀ ਹਰ ਹਾਲਤ ਵਿੱਚ ਇਹ ਸੀਟ ਜਿੱਤਦੀ ਸੀ।
ਤਨੇਜਾ ਸਾਹਿਬ, ਸਰਕਾਰ ਦੇ ਵਾਅਦੇ ਨੂੰ ਕਿਵੇਂ ਵੇਖਦੇ ਹੋ? ਵਾਅਦੇ ਲੋਕਾਂ ਨਾਲ ਵੀ ਬੜੇ ਕੀਤੇ ਸੀ, ਪੂਰੇ ਨਹੀਂ ਹੋਏ, ਤੇ 13-0 ਦਾ ਵੀ ਵਾਅਦਾ ਕੀਤਾ ਸੀ, ਉਹ ਵੀ ਪੂਰਾ ਨਹੀਂ ਹੋਇਆ।
ਵੇਖੋ, ਜਿਹੜੇ ਇਸ ਤਰ੍ਹਾਂ ਦੇ ਕਿਸੇ ਪਾਰਟੀ ਵੱਲੋਂ 0-13 ਵਾਲੀ ਗੱਲ ਕਰਨੀ, ਇਹ ਬਹੁਤ ਜ਼ਿਆਦਾ ਉਹਦਾ ਆਧਾਰ ਨਹੀਂ ਹੁੰਦਾ, ਕਿਉਂਕਿ ਇਹ ਹਰ ਜਿਹੜੀ ਵੋਟਰ ਦੇ ਹੱਥ ਹੈ, ਜਨਤਾ ਦੇ ਹੱਥ ਆ, ਉਹਨੇ ਕਿਸ ਪਾਰਟੀ ਨੂੰ ਪਸੰਦ ਕਰਦੀ ਹੈ ਔਰ ਕਿਹਨੂੰ ਉਹਨਾਂ ਨੇ ਵੋਟ ਪਾਉਣੀ ਹੈ। ਔਰ ਜੋ ਇਹਨਾਂ ਦੀ ਕਾਰਗੁਜ਼ਾਰੀ ਪਿਛਲੇ 2-2.5 ਸਾਲ 'ਚ ਰਹੀ ਆਮ ਆਦਮੀ ਪਾਰਟੀ ਦੀ, ਉਹ ਤੋਂ ਲੋਕੀ ਨਾ ਖੁਸ਼ ਸੀਗੇ। ਲਾਅ ਐਂਡ ਆਰਡਰ the position ਜਿਹੜੀ ਆ ਉਹ ਬਹੁਤ ਮਾੜੀ ਆ, ਉਹਨਾਂ ਦੇ ਕੀਤੇ ਵਾਅਦੇ ਜਿਹੜੇ ਆ ਉਹ ਨਹੀਂ ਪੂਰੇ ਹੋਏ। ਉਹਨੂੰ ਵੇਖਦਿਆਂ ਲੋਕਾਂ ਨੇ ਜਿਹੜੇ ਉਹਨਾਂ ਦੇ ਅਗੇਂਸਟ ਪੰਜਾਬ ਸਰਕਾਰ ਦੇ ਵੋਟ ਪਾਈ ਆ ਔਰ ਕਾਂਗਰਸ ਪਾਰਟੀ ਜਿਹੜੀ ਆ 7 ਸੀਟਾਂ ਜਿਹੜੀਆਂ ਉਹ ਜਿੱਤ ਸਕੀ ਹੈ।
ਤਨੇਜਾ ਸਾਹਿਬ, ਸਰਕਾਰ ਨੇ ਹਾਰਨ ਤੋਂ ਬਾਅਦ ਪੰਜਾਬ ਦੀ ਜਨਤਾ ਦੇ ਇੱਕਦਮ ਭਾਰ ਪਾਤਾ ਬਿਜਲੀ ਦਾ ਰੇਟ ਵਧਾ ਕੇ। ਤੁਸੀਂ ਵੀ ਇੰਡਸਟਰੀ ਏਰੀਏ ਨਾਲ ਜੁੜੇ ਜੇ, ਕਿਵੇਂ ਵੇਖਦੇ ਹੋ ਤੇ ਕਿਵੇਂ ਦਾ ਬੋਝ ਜਿਹੜਾ ਲੋਕਾਂ ਦੇ ਪਿਆ?
ਵੇਖੋ, ਇਹਨੂੰ ਉਹਨਾਂ ਨੇ ਨਾ ਪੈਂਡਿੰਗ ਰੱਖ ਲਿਆ ਸੀਗਾ ਇਲੈਕਸ਼ਨ ਕਰਕੇ ਵੀ ਅਸੀਂ ਰੇਟ ਜਿਹੜੇ ਵਧਾਉਣੇ ਬਾਅਦ 'ਚ ਵਧਾਵਾਂਗੇ। ਇਹ ਜਾਂ ਉਹਨਾਂ ਦੀ ਬੁਖਲਾਹਟ ਗਿਣ ਲਓ ਇਸ ਵੇਲੇ ਵੀ ਜਿਹੜੇ ਆ ਜਨਤਾ ਕੋਲ ਸ਼ਾਇਦ ਬਦਲਾ ਲੈਣ ਦੀ ਗੱਲ ਗਿਣ ਲਓ ਵੀ ਆਮ ਜਿਹੜੇ ਘਰਾਂ ਦੇ ਉੱਤੇ ਵੀ 12 ਪੈਸੇ ਯੂਨਿਟ ਪਾਤਾ ਯੂਨਿਟ ਅਤੇ ਜਿਹੜੇ ਇੰਡਸਟਰੀ ਉੱਤੇ 15 ਪੈਸੇ ਰੇਟ ਵਧਾਤਾ।
ਜਦੋਂ ਕਿ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ 5 ਰੁਪਏ ਯੂਨਿਟ ਇੰਡਸਟਰੀ ਨੂੰ ਬਿਜਲੀ ਦਿਆਂਗੇ, ਪਰ ਉਹ ਇਹਨਾਂ ਨੇ ਦੇਣੀ ਨਹੀਂ ਸ਼ੁਰੂ ਕੀਤੀ। ਇਹ ਇੱਕ ਬਹੁਤ ਮਾੜੀ ਗੱਲ ਆ। ਇੰਡਸਟਰੀ ਜਿਹੜੀ ਪੰਜਾਬ ਦੇ ਵਿੱਚ ਉਹ ਇਸ ਵੇਲੇ ਕ੍ਰਾਈਸਿਸ 'ਚ ਆ, ਮਾੜੇ ਹਾਲਾਤਾਂ 'ਚ ਆ, ਕੋਈ ਨਵੀਂ ਇੰਡਸਟਰੀ ਜਿਹੜੀ ਨਹੀਂ ਲੱਗ ਰਹੀ। ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਉਹ ਬਣਦੀਆਂ ਸਹੂਲਤਾਂ ਇੰਡਸਟਰੀ ਨੂੰ ਦੇਵੇ ਤਾਂ ਕਿ ਪੰਜਾਬ ਜਿਹੜਾ ਇਹ ਪ੍ਰਫੁੱਲਤ ਹੋ ਸਕੇ।
ਸਰ, ਸਰਕਾਰਾਂ ਦੀਆਂ ਬੇਰੁਖੀਆਂ ਕਰਕੇ ਜਿਹੜੀ ਇੰਡਸਟਰੀ ਪੰਜਾਬ 'ਚੋਂ ਖਤਮ ਹੋ ਗਈ ਹੈ।
ਹਾਂਜੀ, ਬਿਲਕੁਲ ਜੀ, ਇਹ ਜਦੋਂ ਹਰ ਸਰਕਾਰ ਦਾ ਫਰਜ਼ ਆ, ਇੱਕ ਸਭ ਤੋਂ ਵੱਡਾ ਜਿਹੜਾ ਰੁਜ਼ਗਾਰ ਦਾ ਸਾਧਨ ਹੈ ਇੰਡਸਟਰੀ, ਅਗਰ ਉਹਨੂੰ ਪ੍ਰਫੁੱਲਤ ਕਰਨਗੇ ਤਾਂ ਹੀ ਜਿਹੜੇ ਆ ਉਹ ਸਾਡੇ ਬੱਚੇ ਜਿਹੜੇ ਪੰਜਾਬ ਤੋਂ ਬਾਹਰ ਜਾ ਰਹੇ ਆ ਰੋਜ਼, ਉਹਨਾਂ ਨੂੰ ਇੱਥੇ ਰੁਜ਼ਗਾਰ ਨਹੀਂ ਮਿਲਦਾ। ਜੇ ਇੱਥੇ ਇੰਨੇ ਰੁਜ਼ਗਾਰ ਦੇ ਸਾਧਨ ਪੈਦਾ ਹੋ ਜਾਣ ਤਾਂ ਸ਼ਾਇਦ ਇਹ ਜਿਹੜੀ ਆ ਨੌਬਤ ਨਾ ਆਵੇ, ਸਾਡੇ ਬੱਚੇ ਇੱਥੇ ਰਹਿ ਕੇ ਹੀ ਸਾਡੇ ਪੰਜਾਬ ਦੀ, ਦੇਸ਼ ਦੀ ਸੇਵਾ ਕਰ ਸਕਣ।
ਤਨੇਜਾ ਸਾਹਿਬ, ਸਰਕਾਰ ਦੀ ਕਾਰਜਕਾਰੀ ਨੂੰ ਲਾਅ ਐਂਡ ਆਰਡਰ ਕਿਵੇਂ ਵੇਖਦੇ ਹੋ? ਇੱਕ ਐਮਐਲਏ ਤਰਨਤਾਰਨ ਦੇ ਐਮਐਲਏ ਦੇ ਦਫ਼ਤਰ ਵਿੱਚ ਚੋਰੀ ਹੋ ਜਾਣੀ ਤੇ ਦੂਜੇ ਲੋਕਾਂ ਨੂੰ ਕੀ ਆਪਾਂ ਵਿਸ਼ਵਾਸ ਦਿਵਾਵਾਂਗੇ?
ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਾ ਸਕਦੇ, ਜਿੱਥੇ ਐਮਐਲਏ ਦਾ ਘਰ ਦਫ਼ਤਰ ਜਿਹੜਾ ਸੇਫ ਨਹੀਂ ਹੈ, ਉੱਥੇ ਆਮ ਪਬਲਿਕ ਦਾ ਕੀ ਹਾਲ ਹੈ। ਤੁਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ, ਰੋਜ਼ ਵੇਖਦੇ ਜੇ, ਕਦੀ ਕਿਸੇ ਮੁਹੱਲੇ ਚੋਰੀ ਹੋ ਜਾਂਦੀ ਹੈ, ਕਿਤੇ ਕਿਤੇ ਹੋ ਜਾਂਦੀ ਹੈ, ਕਿਤੇ ਨਾ ਕਿਤੇ। ਪਰਸੋਂ ਵੀ ਚੌਥ ਵੀ ਅੱਡੇ ਬਾਜ਼ਾਰ 'ਚੋਂ ਇੱਕ ਦੁਕਾਨ ਤੋਂ 3 ਲੱਖ ਰੁਪਈਏ ਜਿਹੜੀ ਉਹ ਚੋਰੀ ਹੋਈ ਆ। ਸਾਡੇ ਗੋਲਡਨ ਇਨਕਲੇਵ ਦੇ ਵਿੱਚ ਵੀ ਜਿਹੜੀ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਘਰ ਬੰਦ ਸੀ, ਉਹਦੇ 'ਚੋਂ ਵੀ ਉਹਨਾਂ ਨੇ ਚੋਰ ਜੰਦਰੇ ਤੋੜ ਕੇ ਜਿਹੜੇ ਆ ਉਹ ਲੈ ਗਏ। ਅਤੇ ਹੋਰ ਅਵਾਰਾ ਬੰਦੇ ਜਿਹੜੇ ਆ ਰਾਤ ਨੂੰ ਬਹੁਤ ਫਿਰਦੇ ਆ। ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਚਾਹੀਦਾ ਵੀ ਸਖਤੀ ਨਾਲ ਇਹਨਾਂ ਅਨਸਰਾਂ ਨੂੰ ਨੱਥ ਪਾਵੇ ਤਾਂ ਕਿ ਲੋਕ ਜਿਹੜੇ ਆ ਉਹ ਲੋਕਾਂ ਦੇ ਜਾਨ ਮਾਲ ਦੀ ਜਿਹੜੀ ਆ ਉਹ ਰਾਖੀ ਹੋ ਸਕੇ।
ਤਨੇਜਾ ਸਾਹਿਬ, ਕਾਂਗਰਸ ਪਾਰਟੀ ਦੀ ਕਾਰਜਕਾਰੀ ਕੀ ਲੱਗਦਾ ਹੈ 2027 ਦਾ ਮੁੱਢ ਬੱਝ ਗਿਆ?
ਬਿਲਕੁਲ ਜੀ, ਜੋ ਲੋਕਾਂ ਨੇ ਫਤਵਾ ਦਿੱਤਾ ਇਸ ਇਲੈਕਸ਼ਨ ਦੇ ਵਿੱਚ 7 ਸੀਟਾਂ ਜਿਤਾ ਕੇ ਔਰ ਇੰਡੀਆ ਲੈਵਲ 'ਤੇ ਐਡਾ ਵੱਡਾ ਫਤਵਾ ਕਾਂਗਰਸ ਪਾਰਟੀ ਨੂੰ ਮਿਲਿਆ, ਉਹਦੇ ਤੋਂ ਇਹ ਜਿਹੜੀ ਆਪਾਂ ਪੱਕੀ ਉਮੀਦ ਕਰ ਸਕਦੇ ਹਾਂ ਵੀ ਕਾਂਗਰਸ ਪਾਰਟੀ 2027 'ਚ ਬਹੁਤ ਆਪਣਾ ਬਹੁਮਤ ਲੈ ਕੇ ਜਿਹੜੀ ਪੰਜਾਬ 'ਚ ਆਪਣੀ ਸਰਕਾਰ ਬਣਾਊਗੀ ਔਰ ਲੋਕ ਚਾਹੁੰਦੇ ਆ, ਤਤਪਰ ਨੇ ਵੀ ਅਸੀਂ ਕਾਂਗਰਸ ਪਾਰਟੀ ਨੂੰ ਵੋਟ ਪਾਈਏ।
ਤਨੇਜਾ ਸਾਹਿਬ, ਸਰਹੱਦੀ ਏਰੀਏ 'ਤੇ ਨਸ਼ਾ ਬਹੁਤ ਜ਼ਿਆਦਾ ਹੈ। ਜੇਕਰ 2027 'ਚ ਕਾਂਗਰਸ ਦੀ ਸਰਕਾਰ ਬਣਦੀ ਹੈ ਤੇ ਕਿਵੇਂ ਦੇ ਉਪਰਾਲੇ ਜਿਹੜੇ ਨਸ਼ਾ ਬੰਦ ਕਰਨ ਨੂੰ ਹੋਣਗੇ?
ਬਿਲਕੁਲ ਜੀ, ਇਹ ਕਾਂਗਰਸ ਪਾਰਟੀ ਸਰਕਾਰ ਬਣੂਗੀ, ਧਈਆ ਕੀਤਾ ਗਿਆ ਵਾ ਜਿਹੜੇ ਕਾਂਗਰਸ ਪਾਰਟੀ ਵੱਲੋਂ ਵੀ ਇਹ ਨਸ਼ੇ ਨੂੰ ਬੰਦ ਕਰਨਾ ਵਾ। ਔਰ ਸਭ ਤੋਂ ਜਿਹੜੀ ਆ ਇੱਧਰ ਸਾਡੀ ਪਾਰਟੀ ਦੀ ਇੱਕ ਬਹੁਤ ਇਸ ਵੇਲੇ ਉਮੀਦ ਆ ਵੀ ਜਿਹੜਾ ਪਾਕਿਸਤਾਨ ਦੇ ਨਾਲ ਇੱਧਰੋਂ ਬਾਰਡਰ ਤੋਂ ਰੁਜ਼ਗਾਰ ਵਪਾਰ ਨੂੰ ਖੋਲ੍ਹਿਆ ਜਾਵੇ ਤਾਂ ਕਿ ਜਿਹੜਾ ਇੱਧਰ ਨੂੰ ਰੁਜ਼ਗਾਰ ਖੁੱਲ੍ਹੇ, ਉੱਧਰ ਜਿਹੜੀਆਂ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ ਅਤੇ ਜਿਹੜੇ ਨਸ਼ਾ ਵਾ ਉਹਨੂੰ ਪੂਰਨ ਤੌਰ 'ਤੇ ਨੱਥ ਪਾਈ ਜਾਊਗੀ। ਇਹ ਪਾਰਟੀ ਦਾ ਵਾਅਦਾ ਤੁਹਾਡੇ ਨਾਲ।
ਤਾਂ ਸਾਡੇ ਨਾਲ ਗੱਲਬਾਤ ਕਰਨ ਲਈ ਤੇ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, thank you, okay, ਸਤਿ ਸ਼੍ਰੀ ਅਕਾਲ।
ਤਾਂ ਇਹ ਸਨ ਅਵਤਾਰ ਸਿੰਘ ਤਨੇਜਾ ਜੀ, ਸੈਲਰ ਯੂਨੀਅਨ ਦੇ ਨਾਲ ਵੀ ਜੁੜੇ ਨੇ ਕਿਉਂਕਿ ਬਿਜ਼ਨਸਮੈਨ ਨੇ। ਤਾਂ ਸਰਕਾਰ ਦੀ ਕਾਰਜਕਾਰੀ ਵੀ ਸਾਹਮਣੇ ਆਉਂਦੀ ਰਹਿੰਦੀ ਹੈ, ਕਿਉਂਕਿ ਸਰਕਾਰਾਂ ਦੀ ਬੇਰੁਖੀ ਕਾਰਨ ਇੰਡਸਟਰੀ ਏਰੀਆ ਜਿਹੜਾ ਪੰਜਾਬ ਵਿੱਚੋਂ ਖਤਮ ਹੋ ਗਿਆ ਹੈ ਤੇ ਤਾਂ ਹੀ ਬੇਰੁਜ਼ਗਾਰੀ ਵਧੀ ਹੈ ਤੇ ਬੇਰੁਜ਼ਗਾਰੀ ਦੇ ਕਾਰਨ ਹੀ ਜਿਹੜਾ ਪੰਜਾਬ ਵਿੱਚ ਨਸ਼ਾ ਵਧਿਆ ਹੈ। ਤਾਂ ਕਾਂਗਰਸ ਪਾਰਟੀ ਦੀ ਗੱਲ ਕੀਤੀ ਹੈ ਕਿ 2027 ਵਿੱਚ ਚੰਗਾ ਪ੍ਰਦਰਸ਼ਨ ਕਰੇਗੀ ਤੇ ਪੂਰੇ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ। ਤੁਸੀਂ ਦੇਖਦੇ ਰਹੋ 80 Pro news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।